ਕੋ ਦਾ ਜਪਜੀ ਸਾਹਿਬ ਕਰ ਲਓ। ਬਾਣੀ ਇਹ ਨਹੀਂ ਆਪਾਂ ਪੜ੍ਹਨੀ ਨੀ ਗੀ, ਬਾਣੀ ਵੱਧ ਤੋਂ ਵੱਧ ਪੜ੍ਹਨੀ ਆ, ਪਰ ਮਹਾਰਾਜ ਦੱਸਣ ਦੇ ਤੁਸੀਂ ਬਾਣੀ ਨੂੰ ਕੀ ਆ ਕਦੀ ਵਿਚਾਰਿਆ ਨਹੀਂਗਾ। ਤਾਂ ਹੀ ਮਹਾਰਾਜ ਦੱਸਣ ਦੇ ਮਨ ਸਮਝਾਵਣ ਕਾਰਨੇ ਕਛੁ ਪੜੀਏ ਗਿਆਨ। ਹੁਣ ਆਪਾਂ ਗਿਆਨ ਲੈਣਾ ਹੀ ਆ ਵੀ ਦੇਖੋ ਜਿਹੜਾ ਇਹ ਸਰੀਰ ਆ, ਮਹਾਰਾਜ ਦੱਸੇ ਲੱਖ ਚੁਰਾਸੀ ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ।
ਲਪਟਾਏ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨਾ ਕਰਨਾ ਜਾਏ, ਅਵਰ ਨਾ ਕਰਨਾ ਜਾਏ।
ਜਪਜੀ ਸਾਹਿਬ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਆਹ ਦੇਖ, ਮਨ ਤਾਂ ਪਾਠ ਕਰੀ ਜਾਂਦਾ।
ਲਾ ਕੇ ਇਹਦੀ ਡਿਊਟੀ ਉਠਾ ਲਈਏ ਫਿਰ।
ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ।
ਬਾਈ, ਓ ਬਾਈ, ਬੈਂਕ ਵਾਲੇ ਆਏ ਆ।
ਕੀ ਕਹਿੰਦੇ ਬੈਂਕ ਵਾਲੇ?
ਬੈਂਕ ਵਾਲੇ ਕਿਸ਼ਤਾਂ।
ਆਪਾਂ ਉੱਦਾਂ ਵੇਚਣੀ ਨਹੀਂ ਸੀ, ਪਰ ਮੇਰਾ ਵੀਜ਼ਾ ਲੱਗ ਗਿਆ ਅਮਰੀਕਾ ਦਾ ਤੇ ਤਾਂ ਸੋਚਿਆ ਵੇਚ ਦਈਏ।
ਕੀਤਾ ਏਕਸ ਕੇ ਬਾਅਦ ਹਾਂਜੀ, ਤਾਂ ਕਰਕੇ ਹੁਣ ਦਾਸ ਕੋ ਇੰਨੇ ਕੁ ਵਿਚਾਰ ਕਰਦੇ, ਜੇ ਕੋਈ ਘੱਟ ਵੱਧ ਸ਼ਬਦ ਕਿਹਾ ਗਿਆ ਮਾਫੀ ਹੋਗਾ। ਸਾਡੇ ਟੀਚਰ ਪਹਿਲਾਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਪਹਿਲੇ। ਠੀਕ ਜੇ, ਤਾਂ ਹੀ ਬਾਣੀ ਕਹਿਣ ਦੀਆਂ, ਕਹਿੰਦੇ ਸਾਕਤ ਸੰਗ ਨਾ ਕੀਜੀਏ ਦੂਰੋਂ ਜਾਏ ਭਾਣ। ਕਹਿੰਦੇ ਤੁਸੀਂ ਜਿੱਥੇ ਮਨ।